ਅੱਜ ਜਿਹੜੀ ਲੁਧਿਆਣੇ ਵਿੱਚ ਸ਼ੋਭਾ ਯਾਤਰਾ ਦਾ ਆਰੰਭ ਹੋਇਆ ਵਾ ਔਰ ਇੱਥੇ ਭਗਵਾ ਮਈ ਅੱਜ ਸਾਰਾ ਲੁਧਿਆਣਾ ਹੋਇਆ ਪਿਆ। ਭੋਲੇਨਾਥ ਜੀ ਦੀ ਜਿਹੜੀ ਬਰਾਤ ਆ, ਉਹਦੀ ਸ਼ੁਰੂਆਤ ਹੋ ਚੁੱਕੀ ਆ ਔਰ ਨੀਰਜ ਵਰਮਾ ਜੀ, ਇਹਨਾਂ ਦੀ ਪੂਰੀ ਟੀਮ ਦਾ ਮੈਂ ਧੰਨਵਾਦ ਕਰਦਾ ਤੇ ਵਧਾਈ ਦਿੰਦਾ, ਜਿਨ੍ਹਾਂ ਨੇ ਪੂਰੇ ਲੁਧਿਆਣੇ ਨੂੰ ਭਗਵਾਮਈ ਕੀਤਾ ਹੋਇਆ ਔਰ ਭੋਲੇਨਾਥ ਦੇ ਆਸ਼ੀਰਵਾਦ ਸੁੱਖਾ ਪ੍ਰਸ਼ਾਦ ਵੰਡ ਰਹੇ।
ਮਨ 'ਚ ਕਿੰਨੀ ਖੁਸ਼ੀ ਹੈ, ਕਿੱਦਾਂ ਦਾ ਰੌਣਕ ਮੇਲਾ ਚੱਲ ਰਿਹਾ?
ਮਨ 'ਚ ਬਹੁਤ ਖੁਸ਼ੀ ਆ ਜੀ। ਸਾਡੇ ਪਿਤਾ ਜੀ ਦੀ ਅੱਜ ਸ਼ਾਦੀ ਆ ਔਰ ਭੋਲੇਨਾਥ ਦੀ ਸ਼ਾਦੀ ਆ। ਹਰੇਕ ਬੱਚਾ ਬੱਚਾ ਦੇਖੋ ਪੂਰਾ ਭਗਵਾਮਈ ਹੋਇਆ ਪਿਆ, ਰੰਗ ਹੋਇਆ ਪਿਆ, ਭੋਲੇਨਾਥ ਦੇ ਜੈਕਾਰੇ ਲੱਗ ਰਹੇ ਆ, ਹਰ ਹਰ ਮਹਾਦੇਵ ਦੇ। ਸਾਰਿਆਂ ਨੂੰ ਬਹੁਤ ਖੁਸ਼ੀ ਆ ਔਰ ਬਹੁਤ ਆਨੰਦਮਈ ਆਨੰਦ ਆ ਰਿਹਾ।
ਸ਼ਿਵ ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਗੇ ਕਰ ਮਾਈਕ ਅੱਗੇ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿਹੜੀ ਭੋਲੇਨਾਥ ਜੀ ਨੇ, ਜਿਹੜੀ ਭੋਲੇਨਾਥ ਜੀ ਦੇ ਨਾਂ ਤੇ ਭੰਗ, ਜਿਹੜੇ ਨੌਜਵਾਨ ਭੰਗ ਪੀਂਦੇ ਆ, ਨਸ਼ਾ ਤੇ ਆ, ਉਹ ਨਸ਼ਾ ਭਗਵਾਨ ਨੇ ਆਪਣੇ ਅੰਦਰ ਲਿਆ ਸੀ, ਨਾ ਕਿ ਤੁਹਾਨੂੰ ਨਸ਼ਾ ਕਰਨ ਦੀ ਆਗਿਆ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਨਸ਼ਾ ਮੈਂ ਆਪਣੇ ਅੰਦਰ ਲੈ ਰਿਹਾ, ਨੀਲਕੰਠ ਮਹਾਰਾਜ ਨੇ ਆਪਣੇ ਅੰਦਰ ਧਾਰਿਆ ਸੀ। ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਉਹਦੇ ਨਾਂ ਦੇ ਉੱਪਰ ਨਸ਼ਾ ਨਾ ਕਰੋ ਔਰ ਸੇਵਾ ਕਰੋ ਮਾਧਿਅਮ ਦੇ ਨਾਲ। ਜੈ ਸ਼ੰਕਰ, ਹਰ ਹਰ ਮਹਾਦੇਵ।
ਮਹਾਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ
ਬਿਲਕੁਲ। ਜੈ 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 ਮਹਾਦੇਵ। ਔਰ ਅੱਜ ਜੋ ਮਹਾਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਅ, ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸਾਰੇ ਹੀ ਅ, ਭਗਤਾਂ ਨੂੰ ਕਿ ਜਿਹੜੇ ਸ਼ਿਵ ਭੋਲੇ ਦਾ ਇਹ ਅ, ਜੋ ਸ਼ਿਵਰਾਤਰੀ ਦਾ ਪਰਵ ਹੈ, ਉਹਨੂੰ ਇੰਨੇ ਉਤਸ਼ਾਹ ਨਾਲ ਮਨਾ ਰਹੇ ਨੇ। ਇੱਕ ਬਹੁਤ ਵਧੀਆ ਜਿਹੜਾ ਧਰਮ ਦਾ ਸੰਦੇਸ਼ ਹੈ, ਉਹ ਦੇ ਰਹੇ ਨੇ ਔਰ ਇਹ ਉਤਸਵ ਦੀ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਜਿਵੇਂ ਅਸੀਂ ਦੀਵਾਲੀ ਨੂੰ ਕੋਈ ਖਾਸ ਤਿਉਹਾਰ ਮੰਨਦੇ, ਮੈਨੂੰ ਲੱਗਦਾ ਹੈ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ, ਇਹਨੂੰ ਪੂਰੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ। ਔਰ ਭਗਵਾਨ ਭੋਲੇਨਾਥ ਅੱਗੇ ਬੇਨਤੀ ਹੈ, ਅਰਦਾਸ ਹੈ ਕਿ ਭਗਵਾਨ ਭੋਲੇਨਾਥ ਆਪਣੇ ਕਿਰਪਾ ਸਭ ਭਗਤ ਜਨ 'ਤੇ ਬਣਾਏ ਰੱਖਣ, ਤਾਂ ਕਿ ਅ, ਸਾਰਿਆਂ ਨੂੰ ਤੰਦਰੁਸਤੀ ਦੇ ਸਕਣ, ਖੁਸ਼ਹਾਲੀ ਦੇ ਸਕਣ ਔਰ ਅਸੀਂ ਸਾਰੇ ਰਲ ਕੇ ਇਸੇ ਤਰੀਕੇ ਦੇ ਨਾਲ ਜੋ ਅ, ਧਰਮ ਦੀ ਸੇਵਾ ਔਰ ਸਮਾਜ ਦੀ ਸੇਵਾ ਕਰਦੇ ਰਹੀਏ। ਜੈ ਭੋਲੇਨਾਥ।
ਵਿਸ਼ਾਲ ਰਥ ਯਾਤਰਾ, ਇਹ ਜਿਹੜੀ ਯਾਤਰਾ ਲੁਧਿਆਣਾ ਨਿਵਾਸੀਆਂ ਦੀ ਹੈ, ਇਹ ਇਕੱਲੀ ਮਹਾ ਸ਼ਿਵਰਾਤਰੀ ਮਹੋਤਸਵ ਕਮੇਟੀ ਦੀ ਨਹੀਂ ਹੈ, ਇਹ ਸ਼ਿਵ ਭਗਤਾਂ ਦੀ ਯਾਤਰਾ ਹੈ, ਜਿਹੜੀ ਅੱਜ ਪੁੱਡਾ ਗਰਾਊਂਡ ਤੋਂ ਠਾਠਾ ਮਾਰਦੀ ਹੋਈ ਸ਼ੁਰੂ ਹੋਈ ਹੈ। ਮੈਂ ਲੁਧਿਆਣਾ ਨਿਵਾਸੀਆਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਉਹਨਾਂ ਨੇ ਇੰਨਾ ਪਿਆਰ ਮਹਾ ਸ਼ਿਵਰਾਤਰੀ ਮਹੋਤਸਵ ਕਮੇਟੀ ਨੂੰ ਦਿੱਤਾ। ਬਹੁਤ ਧੰਨਵਾਦ ਹੈ।
ਆਦਰਨੀय ਮੇਅਰ ਸਾਹਿਬ ਸਾਡੇ ਕੋਲ ਪਹੁੰਚੇ ਹੈ। ਅਸੀਂ ਸੁਭਾਗਿਆਸ਼ਾਲੀ ਹਾਂ, ਮੇਰੀ ਭੈਣ ਮੇਰੇ ਨਾਲ ਖੜੀ ਹੈ। Senior deputy mayor Rakesh Parashar ਜੀ ਹੋ ਕੇ ਗਏ ਹੈ, ਸ਼ੀਤਲ ਬਾਊ ਜੀ ਹੋ ਕੇ, ਸਾਰੀਆਂ ਪਾਰਟੀਆਂ ਦੇ ਗੁਰਦੇਵ ਸ਼ਰਮਾ, ਦੇਵੀ ਜੀ, ਰਜਨੀਸ਼, ਸਾਰੀਆਂ ਪਾਰਟੀਆਂ, ਆਲ ਪਾਰਟੀ ਇੱਥੇ ਪਹੁੰਚ ਗਈਆਂ। ਮੈਂ ਇੱਥੇ ਸਵਾਗਤ ਕੀਤਾ ਉਹਨਾਂ ਦਾ, ਕਰਦੇ ਵੀ ਹਾਂ ਅਸੀਂ। ਔਰ ਲੁਧਿਆਣਾ ਨਿਵਾਸੀਆਂ ਨੂੰ ਨਿਵੇਦਨ ਕਰੂੰਗਾ ਕਿ ਤ੍ਰਿਵੇਣੀ ਤੋਂ ਲਿਆਂਦਾ ਹੋਇਆ ਜਲ ਹੁਣ ਇੱਥੇ ਅੰਮ੍ਰਿਤ ਵਰਸ਼ਾ ਹੋਏਗੀ ਰੱਥ ਤੋਂ। ਆਓ ਰਲ ਕੇ ਭਗਵਾਨ ਭੋਲੇਨਾਥ ਨੂੰ ਮਨਾਈਏ, ਆਪਣੇ ਘਰ 'ਚ ਸੁੱਖ ਸਮਰਿੱਧੀ, ਵੈਭਵ ਲక్ష్ਮੀ ਦਾ ਵਾਸ ਹੋਵੇ ਔਰ ਲੁਧਿਆਣਾ ਸ਼ਹਿਰ ਸਾਡਾ ਤਰੱਕੀ ਵੱਲ ਜਾਵੇ, ਪੰਜਾਬ ਸਾਡਾ ਖੁਸ਼ਹਾਲ ਹੋਵੇ, ਐਸੀ ਮਨੋਕਾਮਨਾ ਕਰਦੇ ਹੋਏ ਆਪਾਂ ਚੱਲੀਏ।
ਝਾਕੀਆਂ ਨਵੀਂ ਨਵੀਂ ਦਿਖਾਈ ਗਈਆਂ, ਕਿੱਦਾਂ ਦਾ ਮਾਹੌਲ?
ਭਗਵਾਨ ਭੋਲੇਨਾਥ ਦੀ ਇਸ ਯਾਤਰਾ 'ਚ ਭਗਵਾਨ ਜਗਨਨਾਥ ਜੀ ਦਾ ਰੱਥ, ਭਗਵਾਨ ਬਾਲਾ ਜੀ ਦਾ ਰੱਥ, ਸ਼ਨੀ ਮਹਾਰਾਜ ਜੀ ਦਾ ਰੱਥ, ਤਿੰਨ ਚਾਰ ਰੱਥ ਇਹ ਐਸੇ ਹੈ ਜਿਹੜੇ ਦੇਖਣ ਯੋਗ ਹੈ। ਔਰ ਭਗਵਾਨ ਭੋਲੇਨਾਥ ਦੀਆਂ ਅਲੱਗ-ਅਲੱਗ ਝਾਂਕੀਆਂ ਤੁਸੀਂ ਅੱਗੇ ਜਾ ਕੇ ਦੇਖੋਗੇ, ਅੱਗੇ ਕਿਸੇ ਵੀ ਯਾਤਰਾ 'ਚ ਐਸੀ ਝਾਂਕੀਆਂ ਨਹੀਂ ਹੋਣਗੀਆਂ ਜਿਹੜੀਆਂ ਇਸ ਸਾਲ ਹੈ। ਤਿੰਨ ਨੰਬਰ ਡਿਵੀਜ਼ਨ ਚੌਂਕ 'ਚ ਛੱਪਨ ਭੋਗ ਹੋਣਗੇ, ਘੰਟਾਘਰ ਚੌਂਕ 'ਚ ਛੱਪਨ ਹੋ- ਛੱਪਨ ਭੋਗ ਹੋਣਗੇ, ਅਮਰਿੰਦਰ ਬੋਬੀ, ਹੋਰ ਸਾਰੇ ਕਲਾਕਾਰ ਗੁਣਗਾਨ ਕਰਨਗੇ।
ਇਹ ਸ਼ੋਭਾ ਯਾਤਰਾ ਰੂਟ ਕੀ ਰਹੇਗਾ?
ਫੀਲਡਗੰਜ, ਸ਼ਾਹਪੁਰ ਰੋਡ, ਸੁਹਾਨੀ ਬਿਲਡਿੰਗ, ਲੱਕੜ ਬਾਜ਼ਾਰ, ਸੇ- ਰੇਖੀ ਸਿਨੇਮਾ, ਘੰਟਾ ਘਰ, ਚੌੜਾ ਬਾਜ਼ਾਰ, ਡਿਵੀਜ਼ਨ ਨੰਬਰ ਤਿੰਨ ਤੋਂ ਪ੍ਰਾਚੀਨ ਸ਼ਿਵਾਲਾ ਮੰਦਿਰ ਆ ਕੇ ਸੰਪੰਨ ਹੋਇਆ।
ਜਿੱਥੇ ਮੈਂ ਤੁਹਾਡਾ ਚੈਨਲ ਦਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਹਰ ਮੌਕੇ ਦੇ ਉੱਪਰ ਸਾਨੂੰ ਜਨਤਕ ਹੋਣ ਦਾ ਮੌਕਾ ਦਿੰਦੇ ਹੋ। ਮਹਾਸ਼ਿਵਰਾਤਰੀ ਪਰਵ, ਜੋ ਇੱਕ ਸੰਸਾਰ ਦੇ ਵਿੱਚ ਬਹੁਤ ਵੱਡਾ ਸ਼ਿਵਰਾਤਰੀ ਦਾ ਪਰਵ ਸਾਰੀ ਦੁਨੀਆ ਮਨਾਉਂਦੀ ਹੈ। ਮੈਂ ਸ਼ੰਕਰ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਪੂਰੇ ਦੇਸ਼ ਵਾਸੀਆਂ ਨੂੰ ਅੱਜ ਦੇ ਅ, ਸ਼ਿਵਰਾਤਰੀ ਦੇ ਉਤਸਵ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਵਾਰਡ ਨੰਬਰ ਛਿਆਹਠ ਦੀ ਪੂਰੀ ਟੀਮ ਵੱਲੋਂ।
ਮਨ 'ਚ ਕਿੰਨੀ ਖੁਸ਼ੀ ਹੈ, ਕੀ ਕਹਿਣਾ ਚਾਹੋਗੇ ਸ਼ਿਵ ਭਗਤਾਂ ਨੂੰ?
ਹਾਂਜੀ।
ਮਨ 'ਚ ਕਿੰਨੀ ਖੁਸ਼ੀ ਹੈ, ਸ਼ਿਵ ਭਗਤਾਂ ਨੂੰ ਕੀ ਕਹਿਣਾ ਚਾਹੋਗੇ?
ਮਨ ਦੇ ਵਿੱਚ ਇੰਨੀ ਖੁਸ਼ੀ ਹੈ ਕਿ ਬੜੇ ਸੁਭਾਗਿਆਸ਼ਾਲੀ ਹਾਂ ਜੋ ਹਰ ਵਰਸ਼ ਸੇਵਾ ਕਰਨ ਦਾ ਮੌਕਾ ਮਿਲਦਾ ਔਰ ਭਗਵਾਨ ਦੀ ਬਰਾਤ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ।
ਸ਼ਿਵ ਭਗਤਾਂ ਨੂੰ ਕੀ ਮੈਸੇਜ ਦੋਗੇ?
ਭਗਤਾਂ ਨੂੰ ਇਹੀ ਮੈਸੇਜ ਦਿਆਂਗਾ ਕਿ ਸ਼ਿਵਰਾਤਰੀ ਵਾਲੇ ਦਿਨ ਪੂਰਾ ਦਿਨ ਭਗਵਾਨ ਦੇ ਪਰਵ ਨੂੰ ਹਰ ਬਹੁਤ ਖੁਸ਼ੀਆਂ ਭਰਿਆ ਨਾਲ ਮਨਾਇਆ ਜਾਈਏ।
ਉਪਲਕਸ਼ ਜਿਹੜੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ ਮਹਾਸ਼ਿਵਰਾਤਰੀ ਮਹੋਤਸਵ ਕਮੇਟੀ ਦੁਆਰਾ, ਮੈਂ ਸਾਰੇ ਇਹਨਾਂ ਦੇ ਮੈਂਬਰਾਂ ਨੂੰ, ਪ੍ਰਬੰਧਕਾਂ ਨੂੰ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਦੈਨਿਕ ਸਵੇਰਾ ਪਰਿਵਾਰ ਵੱਲੋਂ ਵੀ ਤੇ ਸ਼ਕਤੀਪੀਠ ਸ਼੍ਰੀ ਦੇਵੀ ਦਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਵੀ ਬਹੁਤ ਬਹੁਤ ਵਧਾਈ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ। ਜੈ ਸ਼੍ਰੀ ਰਾਮ, ਜੈ ਸ਼ੰਕਰ।
ਮੈਂ ਅਨੁਬਾਲਾ, ਸੋਸ਼ਲ ਵਰਕਰ। ਅੱਜ ਮੈਨੂੰ ਇੰਨਾ ਆਨੰਦ ਆ ਰਿਹਾ, ਨੀਰਜ ਭਈਆ ਦੇ ਸ਼ਿਵਰਾਤਰੀ ਦਾ ਪ੍ਰੋਗਰਾਮ ਇੰਨਾ ਵਧੀਆ ਔਰ ਇੰਨੀ ਸੋਹਣੀ ਰਾਸ ਨਿਕਲ ਰਹੀ ਹੈ ਕਿ ਭੋਲੇਨਾਥ ਦੀ ਇੱਦਾਂ ਲੱਗ ਰਹੀ ਸਾਕਸ਼ਾਤ ਬਰਾਤ ਨਿਕਲ ਰਹੀ ਹੋਵੇ ਔਰ ਇੰਨਾ ਆਨੰਦ ਆ ਰਿਹਾ। ਸ਼- ਇੰਨਾ ਆਨੰਦ ਆਪਾਂ ਨੂੰ ਪਰਿਵਾਰ ਵਿੱਚ ਬਹਿ ਕੇ ਵੀ ਨਹੀਂ ਆ ਰਿਹਾ ਜਿੰਨਾ ਇਸ ਭੋਲੇਨਾਥ ਦੀ ਸ਼ੰਕਰ ਦੀ ਬਰਾਤ ਨਿਕਲਦੀ ਸੀ ਆਨੰਦ ਆ ਰਿਹਾ। ਮੈਂ ਸਭ ਨੂੰ ਕਹਾਂਗੀ, ਇਹ ਸ਼ਿਵਰਾਤਰੀ ਦਾ ਮ- ਜੋ ਤਿਉਹਾਰ ਹੈ, ਧੂਮ-ਧਾਮ ਦਾ ਲੁਧਿਆਣੇ ਵਿੱਚ ਮਨਾਇਆ ਜਾ ਰਿਹਾ ਔਰ ਇਹ ਧੂਮ-ਧਾਮ ਸਾਡੇ ਦਿਲਾਂ ਵਿੱਚ ਇੱਦਾਂ ਇੰਨਾ ਹਰਸ਼ੋੱਲਾਸ ਪੈਦਾ ਕਰ ਰਿਹਾ ਕਿ ਦਿਲ ਕਰ ਰਿਹਾ ਕਿ ਭੋਲੇ ਬਨਾ ਬਰਾਤ ਇੱਦਾਂ ਹੀ ਚੱਲਦੀ ਰਹੇ ਔਰ ਅਸੀਂ ਇਸ ਤਰ੍ਹਾਂ ਹੀ ਖੁਸ਼ੀ ਵਿੱਚ ਨੱਚਦੇ ਰਹੀਏ। ਜੈ ਮਹਾਦੇਵ, ਹਰ ਹਰ ਮਹਾਦੇਵ।
श्री रमन अग्रवाल जी, रामलीला कमेटी दरेसी से सारी टीम, बहुत बहुत स्वागत।
ਭੋਲੇਨਾਥ ਜੀ ਦੇ ਵਿਆਹ ਦਾ ਦਿਨ ਹੈ। ਨੀਰਜ ਵਰਮਾ ਜੀ ਦੀ ਅਗਵਾਈ ਦੇ ਵਿੱਚ ਸ਼ਿਵਰਾਤਰੀ ਸ਼ੋਭਾ ਯਾਤਰਾ ਲੁਧਿਆਣਾ ਚੋਂ ਸ਼ੁਰੂ ਹੋ ਰਹੀ ਹੈ। ਲੋਕਾਂ 'ਚ ਇੰਨਾ ਉਤਸ਼ਾਹ ਹੈ ਭੋਲੇਨਾਥ ਯਾਤਰਾ ਦੇ ਵਿੱਚ ਪਰਚੀਆਂ ਵਿਛਾ ਕੇ ਲੋਕ ਉਡੀਕ ਕਰ ਰਿਹਾ ਹੈ।
नीरज मेंढरा जी का, वरुण भाटिया जी का, मनीष जी का, क्योंकि दैनिक सवेरा के चीफ बाबू शीतल वेद जी, सिद्धवीर देवी तलाब मंदिर के अध्यक्ष, हर वर्ष की तरह वो इस यात्रा में शुभारंभ किया है उन्होंने।
ਦਿਨ ਦਾ ਪਾਵਨ ਦਿਨ ਦਾ ਦੇ ਵਿੱਚ ਲੋਕ ਪਰਤਾਂ ਵਿਛਾ ਕੇ ਭੋਲੇਨਾਥ ਦਾ ਸਵਾਗਤ ਕਰ ਰਹੇ ਹੈ। ਤਰ੍ਹਾਂ ਤਰ੍ਹਾਂ ਦੇ ਲੰਗਰ ਦੇ ਲਗੇ ਭੰਡਾਰੇ ਲਗਾ ਕੇ ਰਸਤੇ ਦੇ ਵਿੱਚ ਲੋਕ ਪਰਤਾਂ ਵਿਛਾ ਕੇ ਬੈਠੇ ਹੈ।
श्याम चोपड़ा जी जुड़ा हुआ, प्रवीण मल्होत्रा जी, राकेश वर्मा जी, संचित वर्मा का संचित वर्मा का
ਮੈਂ ਸਭ ਨੂੰ ਕਹਿ ਕਿ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਜਿੰਨਾ ਹੋ ਸਕੇ ਇਸ ਯਾਤਰਾ ਦਾ ਵੱਧ ਤੋਂ ਵੱਧ ਸਵਾਗਤ ਕਰੋ ਤੇ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਲੈ ਕੇ ਆਪਣਾ ਜੀਵਨ ਧੰਨ ਬਣਾਓ।
ਜਿਹੜੀ ਇਹ ਸ਼ੋਭਾ ਯਾਤਰਾ
और हैप्पी कांड नितिन कांड, हैप्पी कांड नितिन कांड कांड परिवार,
ਇਹ ਸਿਵਲ ਹਸਪੀਟਲ ਤੋਂ ਸ਼ੁਰੂ ਹੋ ਕੇ ਸਮਾਪਤੀ ਸ਼ੰਗਲਾ ਸ਼ਿਵਾਲਾ ਰੋਡ ਤੇ ਸ਼ੰਗਲਾ ਸ਼ਿਵਾਲਾ ਮੰਦਿਰ ਦੇ ਬਾਹਰ ਹੋਏਗੀ। ਯਾਤਰਾ ਦਾ ਸਰੂਪ ਦੇਖਣ ਵਾਲਾ, ਜਿੰਨਾ ਹੋ ਸਕੇ ਆਪਣੇ ਘਰਾਂ ਚੋਂ ਆਓ ਤੇ ਭੋਲੇਨਾਥ ਦਾ ਸਵਾਗਤ ਜਿੰਨਾ ਹੋ ਸਕੇ ਵੱਧ ਤੋਂ ਵੱਧ, ਕੋਈ ਪ੍ਰਸ਼ੰਸਾ ਨਾ ਕਰੋ।
शीली कांड, हैप्पी कांड, नितिन कांड कांड परिवार। चलिए यात्रा आगे चलाएं यात्रा।
ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਭਗਤਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਯੂਥ, ਖਾਸ ਕਰ ਯੂਥ ਨੂੰ, ਕਿ ਨਸ਼ਾ ਤਿਆਗੋ ਤੇ ਧਰਮ ਕਰਮ ਦੇ ਕੰਮ ਲਓ, ਜਿੰਨਾ ਹੋ ਸਕੇ ਯਾਤਰਾ ਨਾਲ ਜੁੜੋ।
चलिए बालाजी महाराज का बाबा राजपर जी ठाकुर द्वारा नोरिया महाश्री गौरव दास बाबा जी
ਭਗਵਾਨ ਸ਼ੰਕਰ ਦਾ ਆਸ਼ੀਰਵਾਦ।
और वंश टक्का।
ਜੈ ਸ਼ੰਕਰ, ਜੈ ਮਹਾ।
ਅੱਜ ਅਸੀਂ ਸਿਵਲ ਹਸਪੀਟਲ ਦੇ ਬਾਹਰ ਪਹੁੰਚੇ ਹਾਂ। ਸਾਡੇ ਮਹਾਦੇਵ ਜੀ ਦੇ ਵਿਆਹ ਦੀ ਖੁਸ਼ੀ ਵਿੱਚ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਭੰਗੜੇ ਵੀ ਪਾ ਰਹੇ ਹਾਂ ਤੇ ਜੈਕਾਰੇ ਵੀ ਲਗਾ ਰਹੇ ਹਾਂ। ਅਸੀਂ ਖੁਸ਼ਕਿਸਮਤ ਹੈਗੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਉਹਨਾਂ ਦੇ ਵਿਆਹ 'ਚ ਨੱਚਣ ਦਾ। ਜੈਕਾਰਾ ਵੀਰ ਬਜਰੰਗੇ।
ਅੱਜ ਅੱਜ ਅਸੀਂ ਸਾਰੇ ਇੱਥੇ ਸਿਵਲ ਹਸਪੀਟਲ ਦੇ ਅੱਗੇ ਖੜੇ ਹੋਏ ਹਾਂ। ਨੀਰਜ ਵਰਮਾ ਜੀ ਔਰ ਵਰੁਣ ਮਹਿਤਾ ਜੀ ਦੁਆਰਾ ਜਿਹੜੀ ਸ਼ਿਵਰਾਤਰੀ ਦੀ ਬਹੁਤ ਹੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਅਸੀਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਅਸੀਂ ਸਾਰੀਆਂ ਭੈਣਾਂ ਹੁੰਮ ਹੁਮਾ ਕੇ ਪਹੁੰਚੀਆਂ ਔਰ ਸਾਡੇ ਪਿਓ ਦੇ ਵਿਆਹ ਦਾ ਸਾਨੂੰ ਬਹੁਤ ਖੁਸ਼ੀ ਹੈ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਇਹ ਯਾਤਰਾ ਅੱਜ ਕੱਢੀ ਜਾ ਰਹੀ ਹੈ। ਮੈਨੂੰ ਲੱਗਦਾ ਕਿ ਅੱਜ ਹਰ ਸਨਾਤਨ ਧਰਮ ਦੇ ਜਿੱਥੇ ਜਿੱਥੇ ਵੀ ਅਸੀਂ ਵਸਿੰਦੇ ਰਹਿੰਦੇ ਹਾਂ, ਸਭ ਨੂੰ ਦਿਲੋਂ ਖੁਸ਼ੀ ਹੈ ਕਿ ਭਗਵਾਨ ਜੀ ਦਾ ਵਿਵਾਹ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਘਰ 'ਚ ਬੈਠਾ ਹੋਏਗਾ ਇਸ ਵੇਲੇ, ਹਰ ਕੋਈ ਖੁਸ਼ੀਆਂ ਪ੍ਰਾਪਤ ਕਰਨ ਦੇ ਵਾਸਤੇ ਭਗਵਾਨ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਹੈ। ਔਰ ਅਸੀਂ ਵੀ ਸਾਰੀ ਟੀਮ ਨਾਲ ਪਹੁੰਚੇ ਹਾਂ ਕਿ ਭੋਲੇਨਾਥ ਬਹੁਤ ਭੋਲੇ ਹੈ, ਦਿਲੋਂ ਉਹਨਾਂ ਨੂੰ ਪੁਕਾਰੇ ਪੁਕਾਰੀਏ ਤੇ ਮੈਨੂੰ ਲੱਗਦਾ ਉਹ ਹਰ ਦਿਲ ਦੀ ਗੱਲ ਸੁਣਦੇ ਹੈ। ਸਭ ਸਭ ਲਈ ਬਹੁਤ ਅੱਛਾ ਹੋ, ਧਨ ਧਾਨਿਆ ਪਰਿਪੂਰਨ ਹੋ, ਕਿਸੇ ਦੇ ਘਰ 'ਚ ਦੁੱਖ ਰੋਗ ਨਾ ਹੋ, ਭੋਲੇ ਬਾਬਾ ਸਭ ਨੂੰ ਖੁਸ਼ੀਆਂ ਹੀ ਖੁਸ਼ੀਆਂ ਦੇਣ, ਇਹੀ ਅੱਜ ਦੇ ਦਿਨ ਤੇ ਅਸੀਂ ਕਹਿਣਾ ਚਾਹੁੰਦੇ।
ਇਹ ਸ਼ੋਭਾ ਯਾਤਰਾ ਕਿੱਥੋਂ ਚੱਲ ਕੇ ਕਿੱਥੇ ਤੱਕ ਜਾਏਗੀ?
ਇਹ ਮੈਨੂੰ ਲੱਗਦਾ ਕਿ ਸਿਵਲ ਹਸਪੀਟਲ ਤੋਂ ਸ਼ੁਰੂ ਹੋ ਕੇ ਸੰਗਲਾ ਵਾਲੇ ਸ਼ਿਵਾਲੇ ਤੱਕ ਖਤਮ ਹੋਣੀ ਹੈ।